ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈ 1 ਅਕਤੂਬਰ ਤੇ 2025। ਆਪਾਂ ਇਸ ਟਾਈਮ ਖੜੇ ਹਾਂ ਔਲੀ। ਹੁਣ ਆਪਾਂ ਇੱਥੋਂ ਔਲੀ ਤੋਂ ਵਾਪਸ ਜਾਵਾਂਗੇ ਜੋਸ਼ੀਮਠ। ਜੋਸ਼ੀਮਠ ਤੋਂ ਆਪਾਂ ਇੱਕ ਮੈਡੀਕਲ ਬਣਾਵਾਂਗੇ ਤੇ ਮੈਡੀਕਲ ਬਣਾਉਣ ਤੋਂ ਬਾਅਦ ਫਿਰ ਆਪਾਂ ਕੌਰੀ ਪਾਸ ਟਰੈਕ ਕਰਨ ਜਾਵਾਂਗੇ। ਕੁਆਰੀ ਪਾਸ, ਸੌਰੀ, ਕੌਰੀ ਨਹੀਂ, ਕੁਆਰੀ ਪਾਸ ਟਰੈਕ। ਉਹ 3 ਕੁ ਦਿਨਾਂ ਦਾ ਟਰੈਕ ਆ ਤੇ ਉਹਦੇ ਲਈ ਆਪਾਂ ਇੱਥੋਂ ਬੰਦਾ ਹਾਇਰ ਕੀਤਾ ਇੱਕ, ਉਹਨੂੰ ਨਾਲ ਲੈ ਕੇ ਜਾਵਾਂਗੇ। ਪਹਿਲਾਂ ਹੁਣ ਆਪਾਂ ਜੋਸ਼ੀਮਠ ਜਾਂਦੇ ਹਾਂ, ਮੈਡੀਕਲ ਬਣਾਉਣੇ ਆ, ਫਿਰ ਉਹ ਤੋਂ ਬਾਅਦ ਜਿਹੜਾ ਆਪਣਾ ਟਰੈਕ ਆ ਉਹਦੇ ਬੇਸ ਕੈਂਪ ਤੇ ਜਾ ਕੇ ਰੁਕਾਂਗੇ ਤੇ ਕੱਲ੍ਹ ਤੋਂ ਆਪਾਂ ਟਰੈਕ ਸ਼ੁਰੂ ਕਰਾਂਗੇ ਕੁਆਰੀ ਪਾਸ ਵਾਲਾ। ਜੋਸ਼ੀਮਠ ਦਾ ਤੇ ਔਲੀ ਦਾ 16-17 ਕਿਲੋਮੀਟਰ ਵਾਟ ਦਾ ਫਾਸਲਾ, ਪਰ ਇੱਕ ਜੰਗਲ ਦੇ ਵਿੱਚ ਟਰੈਕ ਵੀ ਆਉਂਦਾ ਜਿਹੜਾ ਆਪਾਂ ਹੁਣ ਕਰੀ ਜਾਂਦੇ ਆ। ਇੱਥੋਂ ਦੀ ਸਾਰਾ 4 ਕਿਲੋਮੀਟਰ ਵਾਟ ਹੀ ਪੈਂਦੀ ਆ, ਜੋ ਸਿੱਧਾ ਰਾਹ ਇਹ ਤੇ ਪੂਰਾ ਸੰਘਣਾ ਜੰਗਲ ਆ। ਹੁਣ ਜਦੋਂ ਚੁੱਪ ਕਰੂੰਗਾ ਤਾਂ ਤੁਸੀਂ ਜੰਗਲ ਦੀ ਆਵਾਜ਼ ਸੁਣਿਓ ਇੱਕ ਵਾਰੀ, ਕਿੰਨੀ ਸੋਹਣੀ ਆਵਾਜ਼ ਆਉਂਦੀ ਆ। ਬਿੰਡੇ ਬੋਲੀ ਜਾਂਦੇ ਆ, ਚਿੜੀਆਂ, ਕਬੂਤਰ, ਕਿੰਨਾ ਕੁਛ ਬੋਲੀ ਜਾਂਦੇ। ਜੋਸ਼ੀਮਠ ਦੇ ਸਰਕਾਰੀ ਹਸਪਤਾਲ 'ਚ ਪਹੁੰਚ ਗਏ ਹਾਂ। ਇੱਥੇ ਆਪਾਂ ਹੁਣ ਮੈਡੀਕਲ ਕਰਵਾਵਾਂਗੇ ਆਪਣਾ, ਜਿਹਦੇ 'ਚ ਆਪਣਾ ਬਲੱਡ ਪ੍ਰੈਸ਼ਰ ਦੇਖਣਗੇ ਤੇ ਦਿਲ ਦੀ ਧੜਕਣ ਚੈੱਕ ਕਰਨਗੇ। ਇੱਥੋਂ ਆਪਾਂ ਜਾਵਾਂਗੇ ਐਰਟਿਕਾ ਗੱਡੀ ਤੇ, 3994 ਉਹ ਖੜੀ ਏ। ਧਾਕ ਪਿੰਡ ਜਾਣਾ ਆਪਾਂ, ਧਾਕ ਬੇਸ ਕੈਂਪ ਆ ਕੁਆਰੀ ਪਾਸ ਦਾ। 15 ਕਿਲੋਮੀਟਰ ਵਾਟ ਹੈ ਇੱਥੋਂ ਧਾਕ ਪਿੰਡ।
हो जाएगा, आप टेंशन मत लो।
अभी हम धाक चले हैं भैया।
ਆਪਾਂ ਹੁਣ ਪਹੁੰਚ ਗਏ ਆ ਕੌਰੀ ਪਾਸ ਟਰੈਕ ਆ ਜਿਹੜਾ, ਉਹਦੇ ਬੇਸ ਕੈਂਪ ਤੇ। ਸਾਹਮਣੇ ਪਿੰਡ ਆ ਕਰਾਚੀ। ਕੋਈ ਇਹਨੂੰ ਕਰਸ਼ੀ ਕਹਿ ਦਿੰਦਾ ਤੇ ਕੋਈ ਇਹਨੂੰ ਕਰਾਂਚੀ ਕਹਿ ਦਿੰਦਾ ਆ। ਇੱਥੇ ਇਹਨਾਂ ਦੇ ਟੈਂਟ ਸੁੱਕਣੇ ਪਏ ਪਏ ਆ ਸਾਰੇ। ਅੱਜ ਰਾਤ ਆਪਾਂ ਰੁਕਾਂਗੇ ਇੱਥੇ, ਸਵੇਰ ਤੋਂ ਟਰੈਕ ਸ਼ੁਰੂ ਕਰਾਂਗੇ। ਇਹ ਆਪਣੇ ਟਰੈਕ ਦਾ ਬੇਸ ਕੈਂਪ ਆ ਤੇ ਕੱਲ ਨੂੰ ਆਪਾਂ ਟਰੈਕ ਕਰਦੇ ਕਰਦੇ ਇਧਰਲੇ ਪਾਸੇ ਜਾਣਾ, ਉਹ ਸਾਹਮਣੇ ਪਹਾੜ ਤੇ, ਕੁਆਰੀ ਪਾਸ ਟਰੈਕ। ਕੁਆਰੀ ਪਾਸ ਟਰੈਕ ਨੂੰ ਲਾਰਡ ਕਰਜਨ ਟਰੈਕ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਕਿਉਂਕਿ ਇਹ ਟਰੈਕ ਲਾਰਡ ਕਰਜਨ ਨੇ ਭਾਲਿਆ ਸੀਗਾ, ਅੰਗਰੇਜ਼ ਟਰੈਵਲਰ ਸੀ ਉਹ। ਤੇ ਇਹਦੇ ਸਾਹਮਣੇ ਇਧਰਲੇ ਪਾਸੇ ਜਿੱਥੇ ਉਹ ਉੱਪਰ ਪੂਰੇ ਬੱਦਲ ਬਣੇ ਹੋਏ ਆ, ਇਹ ਦਰੋਣਾਗਿਰੀ ਪਰਬਤ ਆ। ਰਮਾਇਣ ਦੇ ਵਿੱਚ ਜਦੋਂ ਲੰਕਾ ਦਾ ਯੁੱਧ ਹੁੰਦਾ ਤਾਂ ਰਾਵਣ ਦਾ ਪੁੱਤਰ ਸੀ ਮੇਘਨਾਦ, ਉਹਨੇ ਲక్ష్ਮਣ ਦੇ ਇੱਕ ਤੀਰ ਮਾਰਿਆ ਸੀ, ਜਿਹਦੇ ਨਾਲ ਲక్ష్ਮਣ ਬੇਹੋਸ਼ ਹੋ ਗਿਆ ਸੀ। ਉਹਨੂੰ ਤੀਰ, ਇਹ ਕਿਹਾ ਜਾਂਦਾ ਕਿ ਤੀਰ ਬਹੁਤ ਜ਼ਿਆਦਾ ਜ਼ਹਿਰੀਲਾ ਸੀ। ਤਾਂ ਉਸ ਸਮੇਂ ਦਾ ਜਿਹੜਾ ਉਦੋਂ ਦੇ ਜਿਹੜੇ ਡਾਕਟਰ ਸੀ, ਉਸ ਸਮੇਂ ਦੇ ਵੈਦ ਸੀ, ਉਹਨਾਂ ਨੇ ਦੱਸਿਆ ਕਿ ਲక్ష్ਮਣ ਫੇਰ ਹੀ ਬਚ ਸਕਦਾ ਜੇਕਰ ਲక్ష్ਮਣ ਨੂੰ ਸੰਜੀਵਨੀ ਬੂਟੀ ਲਿਆ ਕੇ ਪਿਆਈ ਜਾਵੇ। ਤਾਂ ਉਹ ਸੰਜੀਵਨੀ ਬੂਟੀ ਜਿਹੜੀ ਸੀਗੀ ਉਹ ਦਰੋਣਾਗਿਰੀ ਪਰਬਤ ਤੇ ਸੀ, ਇਸ ਸਾਹਮਣੇ ਪਰਬਤ ਤੇ। ਤੇ ਇਹ ਕਿਹਾ ਜਾਂਦਾ ਕਿ ਹਨੂਮਾਨ ਜੀ ਨੇ ਜਿਹੜਾ ਪਹਾੜ ਚੱਕਿਆ ਸੀਗਾ ਉਹ ਦਰੋਣਾਗਿਰੀ ਪਰਬਤ ਹੀ ਸੀ, ਆ ਸਾਹਮਣੇ ਵਾਲਾ ਸੰਜੀਵਨੀ ਬੂਟੀ ਵਾਲਾ। ਆਪਾਂ ਨਿੱਕੇ ਹੁੰਦੇ ਫੋਟੋਆਂ 'ਚ ਦੇਖਦੇ ਹੁੰਦੇ ਸੀਗੇ, ਹਨੂਮਾਨ ਦੇ ਇੱਕ ਹੱਥ ਤੇ ਪਹਾੜ ਚੱਕਿਆ ਹੁੰਦਾ ਸੀ, ਉਹ ਆਹੀ ਪਹਾੜ ਸੀ। ਇਹ ਆਹ ਹੁਣ ਫਰੇਮ 'ਚ ਆਈ ਜਾਂਦਾ ਪੂਰਾ ਆਪਣੇ ਦਰੋਣਾਗਿਰੀ। ਰਮਾਇਣ ਤੇ ਮਹਾਭਾਰਤ ਤੇ ਪੁਰਾਣ, ਇਹਨਾਂ 'ਚ ਮੇਰੀ ਆਪਣੀ ਬਹੁਤ ਜ਼ਿਆਦਾ ਰੁਚੀ ਆ, ਤਾਂ ਕਰਕੇ ਮੈਨੂੰ ਇਹ ਥਾਵਾਂ ਘੁੰਮਣ 'ਚ ਚੰਗੀਆਂ ਲੱਗਦੀਆਂ ਨੇ। ਕੋਈ ਇਹਨੂੰ ਇਤਿਹਾਸ ਮੰਨਦਾ, ਕੋਈ ਮਿਥਿਹਾਸ ਮੰਨਦਾ, ਪਰ ਜਿਹੜੀਆਂ ਕਹਾਣੀਆਂ ਨੇ ਉਹ ਕਹਾਣੀਆਂ ਬਹੁਤ ਰੁਚੀ ਵਾਲੀਆਂ ਹੁੰਦੀਆਂ ਨੇ। ਮੈਨੂੰ ਰਮਾਇਣ ਦੇ ਤੇ ਮਹਾਭਾਰਤ ਦੇ ਸਾਰੇ ਪਾਤਰ, ਘਟਨਾਵਾਂ, ਉਦੋਂ ਪਹਿਲਾਂ ਜਿਹੜੀਆਂ ਪੁਰਾਣਾਂ ਦੀਆਂ ਕਥਾਵਾਂ ਨੇ, ਬ੍ਰਹਮਾ, ਵਿਸ਼ਨੂੰ, ਮਹੇਸ਼, ਨਾਰਦ ਮੁਨੀ, ਉਹ ਮੈਨੂੰ ਬਹੁਤ ਪਿਆਰੀਆਂ ਚੀਜ਼ਾਂ ਲੱਗਦੀਆਂ ਨੇ। ਮੇਰੀ ਆਪਣੀ ਰੁਚੀ ਬਹੁਤ ਹੈ ਇਹਨਾਂ ਥਾਵਾਂ ਦੇ ਵਿੱਚ। ਇੱਥੇ ਵੀ ਟਰੈਕ ਜਾਂਦਾ, 4 ਦਿਨਾਂ ਦਾ ਟਰੈਕ ਆ, ਇਹ ਵੀ ਕਰਾਂਗੇ ਆਪਾਂ, ਸ਼ਾਇਦ ਥੋੜੇ ਟਾਈਮ ਤੱਕ ਹੀ ਕਰ ਲਈਏ।
ਇੱਥੇ ਜਿੱਥੇ ਮਰਜ਼ੀ ਟੈਂਟ ਲਾ ਕੇ ਰਹੋ ਜੀ। ਇਹ ਆਪਣਾ ਹੋਮ ਸਟੇ ਆ, ਬੁਮਿਆਲ ਹੋਮ ਸਟੇ ਕਰਸ਼ੀ। ਕੋਈ ਇਹਨੂੰ ਕਰੰਚੀ ਵੀ ਪੜ੍ਹਦਾ, ਕੋਈ ਇਹਨੂੰ ਕਰਸ਼ੀ ਪੜ੍ਹਦਾ। ਇੱਥੇ ਇਹ ਖੇਤੀ ਕੀਤੀ ਹੋਈ ਆ, ਇਹਨੂੰ ਜੰਗੋਰਾ ਬੋਲਦੇ ਆ ਇਹ। ਤੇ ਇਹਦੀ ਖੀਰ ਬਣਦੀ ਆ ਤੇ ਜਾਂ ਇਹ ਪਸ਼ੂਆਂ ਨੂੰ ਪਾਇਆ ਜਾਂਦਾ। ਆਪਣੇ ਜਿਹੜਾ ਬਾਜਰਾ ਹੁੰਦਾ, ਬਾਜਰੇ ਦੀ ਪ੍ਰਜਾਤੀ ਆ ਇੱਕ ਇਹ। ਜਿਹੜਾ ਇਹਦਾ ਉੱਪਰਲਾ ਸਿੱਟਾ ਹੁੰਦਾ, ਉਹਨੂੰ ਕੱਟ ਲੈਂਦੇ, ਜਿਵੇਂ ਆਹ ਖੜੇ ਉੱਪਰਲੇ ਸਿੱਟੇ। ਜੰਗੋਰਾ ਇਹਦਾ ਨਾਮ ਆ। ਕੁੜੀ ਵਿਚਾਰੀ ਇੱਥੇ ਭਰੀ ਜਾਂਦੀ, ਟੋਕਰੀ ਰੱਖੀ ਹੋਈ ਇਹਨੇ ਆ ਵੀ। ਸਿੱਟੇ ਉੱਪਰੋਂ ਡੁੰਗ ਲੈਂਦੇ ਆ ਇਹ ਤੇ ਥੱਲੜਾ ਇਹ ਵਰਤਦੇ ਆ ਹਰੇ ਚਾਰੇ ਦੀ ਜਗ੍ਹਾ ਤੇ। ਬਾਜਰੇ ਦੇ ਚਾਚੇ ਦਾ ਮੁੰਡਾ ਇਹ ਜੰਗੋਰਾ। ਆਪਣੇ ਸਾਹਮਣੇ ਹੁਣ ਤਿੰਨ ਪਿੰਡ ਨੇ। ਇੱਕ ਆਹ ਪਿੰਡ ਆ ਛੋਟਾ ਜਿਹਾ, ਇਹਦੇ 'ਚ ਵੀ ਮੈਨੂੰ ਲੱਗਦਾ 50 ਕੁ ਘਰ ਹੋਣੇ ਆ। ਇੱਕ ਉਹ ਪਿੰਡ ਸਾਹਮਣੇ ਆ ਪਹਾੜ ਦੀ ਜਮਾਂ ਟੀਸੀ ਤੇ, ਦੂਜਾ ਪਿੰਡ, ਤੇ ਤੀਜਾ ਪਿੰਡ ਰਹਿ ਗਿਆ ਇੱਧਰਲੇ ਪਾਸੇ, ਆਹ ਵਾਲਾ ਆ ਜਮਾਂ ਪਹਾੜ ਦੇ ਪੈਰਾਂ 'ਚ। ਪਹਾੜਾਂ ਤੇ ਧੁੱਪ ਪਈ ਜਾਂਦੀ ਆ, ਬਹੁਤ ਸੋਹਣਾ ਵਿਊ ਬਣਦਾ ਜਦੋਂ ਪਹਾੜਾਂ ਤੇ ਧੁੱਪ ਪੈਂਦੀ ਆ। ਇਹ ਇਹਨਾਂ ਦੇ ਵੀ ਪੱਕੇ ਮਿੱਤਰ ਬੇਲੀ ਨੇ, ਇਹਨਾਂ ਦੇ ਸਿਰ ਤੇ ਇਹਨਾਂ ਦਾ ਰੁਜ਼ਗਾਰ ਚੱਲਦਾ। ਸਾਰੀ ਪਿੰਡਾਂ ਦੀ ਇਕਨੋਮੀ ਇਹਨਾਂ ਦੇ ਸਿਰ ਤੇ ਆ। ਜਿੰਨਾ ਢੋਆ ਢਵਾਈ ਦਾ ਕੰਮ ਆ, ਟਰੈਕ ਕਰਨੇ, ਥੱਲਿਓਂ ਸਮਾਨ ਲੱਦਣਾ, ਉੱਪਰ ਘਰਾਂ ਦੇ ਲਈ ਸਮਾਨ ਲੈ ਕੇ ਜਾਣਾ, ਰੇਤਾ, ਬੱਜਰੀ, ਸੀਮੈਂਟ, ਹੋਰ ਸਾਰਾ ਇਹਨਾਂ ਦੇ ਸਿਰ ਤੇ ਚੱਲਦਾ ਕੰਮ। ਇੱਕ ਆ ਨਵੀਂ ਫਸਲ ਦੇਖੀ ਹੈ ਪਹਾੜਾਂ ਦੇ ਵਿੱਚ ਮੈਂ, ਹੁਣ ਤੱਕ ਮੈਂ ਇਹ ਦੇਖੀ ਨਹੀਂ ਸੀਗੀ ਤੇ ਆਪਾਂ ਨੂੰ ਇਹਦਾ ਨਾਂ ਹਜੇ ਤੱਕ ਪਤਾ ਨਹੀਂ। ਕੋਈ ਇੱਥੋਂ ਦਾ ਲੋਕਲ ਬੰਦਾ ਮਿਲਿਆ ਨਾ, ਉਹਨੂੰ ਪੁੱਛਾਂਗੇ। ਦੁੰਬ ਜਿਹਦੇ ਇਹਦੇ ਵੀ ਬਹੁਤ ਸੋਹਣੇ ਨੇ। ਇਹ ਪਿੰਡ ਦੇ ਬਾਹਰ ਗੇਟ ਬਣਿਆ ਹੋਇਆ ਤੇ ਇੱਥੇ ਤਿੰਨ ਪਿੰਡਾਂ ਦੇ ਨਾਮ ਲਿਖੇ ਹੋਏ ਆ, ਕਰਸ਼ੀ, ਤੁਗਾਸੀ ਤੇ ਰੇਗੜੀ। ਆਪਾਂ ਹੁਣ ਕਰਸ਼ੀ ਖੜੇ ਆ ਇਸ ਟਾਈਮ। ਸੁਤੰਤਰਤਾ ਸੰਗਰਾਮ ਸੈਨਾਨੀ, ਕੀ ਲਿਖਿਆ? ਉਮਰਾਵ ਸਿੰਘ ਸਮ੍ਰਿਤੀ ਦਵਾਰ। ਸੁਤੰਤਰਤਾ ਸੰਗਰਾਮ ਸੈਨਾਨੀ ਦਾ ਨਾਮ ਹੈਗਾ ਉਮਰਾਵ ਸਿੰਘ, ਉਹਦੀ ਯਾਦ ਦੇ ਵਿੱਚ ਬਣਿਆ ਹੋਇਆ ਗੇਟ ਆ ਇਹ।
ਸੱਜਣ ਪਿਆਰਾ ਗਾਵਾਂ ਚਰਾ ਕੇ ਆਇਆ ਉੱਪਰ, ਤੇ ਆਪਾਂ ਇਹ ਤੋਂ ਇਹਦਾ ਨਾਮ ਵੀ ਪੁੱਛ ਲਿਆ ਫਸਲ ਦਾ, ਜਿਹੜੀ ਆਹ ਖੜੀ ਸਾਹਮਣੇ। ਇਹਦਾ ਨਾਮ ਹੈਗਾ ਚੌਲਾਈ। ਤੇ ਉੱਪਰੋਂ ਜਦੋਂ ਨਿਸਰੀ ਹੋਈ ਆ ਇਹ ਆਹ ਵਾਲੀ, ਇਹਨੂੰ ਤੋੜ ਕੇ ਤੇ ਇਹਦਾ ਆਟਾ ਪੀਸਦੇ ਆ, ਇਹ ਰੋਟੀ ਬਣਾਉਂਦੇ ਆ ਇਹਦੀ, ਚੌਲਾਹੀ। ਆਪਾਂ ਜਦੋਂ ਮਰਜ਼ੀ ਜ਼ੋਰ ਲਾ ਲਈਏ, ਆਪਣੇ ਤੋਂ ਸਹੀ ਪ੍ਰੋਨਾਂਸ ਨਹੀਂ ਹੁੰਦਾ ਗਿਆ ਇਹਨਾਂ ਦੀ ਭਾਸ਼ਾ ਦਾ ਹਿਸਾਬ ਕਿਤਾਬ ਜਿਹਾ। ਮਤਲਬ ਕੋਈ ਵੀ ਬੇਗਾਨੀ ਭਾਸ਼ਾ ਆਪਾਂ ਬੋਲਦੇ ਹਾਂ ਤਾਂ ਪ੍ਰੋਨਾਂਸ ਕਰਨ ਦੇ ਵਿੱਚ ਬੜੀ ਸਮੱਸਿਆ ਆਉਂਦੀ ਆ। ਆਹ ਜਿਹੜਾ ਖਾਕੀ ਜਿਹਾ ਸਿੱਟਾ ਹੈਗਾ, ਇਹ ਪੂਰਾ ਪੱਕਿਆ ਹੋਇਆ, ਵੱਢਣ ਵਾਲਾ ਇਹ। ਇਹਦੇ ਵਿੱਚ ਬਹੁਤ ਬਰੀਕ ਦਾਣੇ ਆ, ਇਹਦੇ ਕਣਕ ਤੋਂ ਵੀ ਬਰੀਕ ਆ। ਉੱਪਰੋਂ ਵੱਢ ਲੈਂਦੇ ਆ ਜਿੰਨੀ ਕੁ ਇਹਦੀ ਹਵੱਲੀ ਹੁੰਦੀ ਤਾਂ ਵਾਲੀ, ਫਿਰ ਇਹਨੂੰ ਪੀਸਦੇ ਆ। ਲਗਭਗ ਹੋਰ 1.5-2 ਮਹੀਨੇ ਤੱਕ ਇੱਥੇ ਬਰਫ਼ ਪੈਣ ਲੱਗ ਪੈਣੀ ਆ। ਬਰਫ਼ ਪੈਣ ਤੋਂ ਪਹਿਲਾਂ ਪਹਿਲਾਂ ਇਹ ਆਪਣੇ ਸਾਰੇ ਪ੍ਰਬੰਧ ਕਰ ਲੈਂਦੇ ਆ। ਆਹ ਘਾਹ ਵੱਢੀ ਜਾਂਦੇ ਆ ਹੁਣ। ਘਾਹ ਵੱਢ ਕੇ ਇਹਨਾਂ ਨੇ ਆਪਦੀ ਕੋਠੜੀਆਂ 'ਚ ਸਾਂਭ ਲੈਣਾ ਇਹਨੂੰ। ਜਦੋਂ ਬਰਫ਼ ਪਊਗੀ, 3-4 ਮਹੀਨੇ ਇਹੀ ਘਾਹ ਵਰਤਦੇ ਆ। ਮੈਂ ਇੱਕ ਵਾਰੀ ਪਹਿਲਾਂ ਇੱਥੇ ਆਇਆ ਹੋਇਆ, ਜਦੋਂ ਅਸੀਂ ਪਾਂਗਰਚੂਲਾ ਟਰੈਕ ਕੀਤਾ ਸੀਗਾ। ਕੁਆਰੀ ਪਾਸ ਉਹਦੇ ਰਾਹ 'ਚ ਹੀ ਪੈਂਦਾ, ਪਰ ਉਦੋਂ ਸੀਜ਼ਨ ਹੋਰ ਸੀਗਾ। ਉਦੋਂ ਪੂਰੀ ਫੁੱਲ ਬਰਫ਼ ਸੀ, ਸਾਰਾ ਪਿੰਡ ਬਰਫ਼ ਨਾਲ ਢਕਿਆ ਹੋਇਆ ਸੀ। ਪੰਜਾਬੀ ਦੇ ਵਿੱਚ ਇੱਕ ਨਾਟਕ ਆਉਂਦਾ ਹੁੰਦਾ ਸੀ ਦਲਦਲ, ਬਹੁਤ ਪੁਰਾਣਾ। ਉਹ ਨਾਟਕ ਜਦੋਂ ਸ਼ੁਰੂ ਹੁੰਦਾ ਸੀਗਾ ਤੇ ਸ਼ੁਰੂ ਦੇ ਵਿੱਚ ਇੱਕ ਇਹੋ ਜਿਹਾ ਸੀਨ ਆਉਂਦਾ ਸੀਗਾ, ਵੱਢੀ ਲੱਕੜ ਦਾ, ਛਾਂਗੇ ਹੋਏ ਰੁੱਖ ਦਾ, ਸੱਚ ਵੱਢੀ ਲੱਕੜ ਦਾ ਨਹੀਂ। ਆਹ ਉਹੀ ਗੁਲਾਬ ਦਾ ਫੁੱਲ ਆ ਜਿਹੜਾ ਨਿੱਕੇ ਹੁੰਦੇ ਆਪਾਂ ਲਿਖਦੇ ਹੁੰਦੇ ਸੀ ਨਾ, फूल है गुलाब का, चमेली का नहीं, दोस्त हूँ आपका, सहेली का नहीं। ਇਹ ਆਹੀ ਫੁੱਲ ਨੂੰ ਵੇਖ ਕੇ ਸਾਰੀ ਸ਼ਾਇਰੀ ਆਉਂਦੀ ਸੀ ਉਹ।
हेलो, कैसे हो? <laughs> ठीक है।
तुम्हारा नाम क्या है?
मेरा नाम आकाश।
आकाश। उसका नाम?
उसका नाम चाचा देव।
चाचा देव?
हाँ।
अच्छा। तुम कहाँ रहते?
हम घर पे रहते। हाँ, तुम कहाँ रहते?
हम उधर रहते।
बिल्ली कौन सी है वो?
हैं?
बिल्ली किसकी? लेके आओ ना।
हैं?
लेके आओ ना।
हम उसको पकड़ नहीं सकते, वो मारता।
कौन मारता? बिल्ली?
हाँ।
नहीं मारता। बिल्ली कौन मारता है?
बिल्ली तो हाथ कर देता है। Bye bye.
Bye. ये जाता है जी गांव ऊपर रास्ता सड़क को।
हाँ, ये।
ऊपर तक जाएगा।
हाँ।
सब बढ़िया? चलो, सही है।
ਇਹ ਆ ਪਹਾੜਾਂ ਦੀ ਮਸ਼ਹੂਰ ਬੂਟੀ, ਬਿੱਛੂ ਬੂਟੀ। ਜੇ ਇਹਨੂੰ ਇੱਕ ਵਾਰੀ ਆਪਣਾ ਹੱਥ ਲੱਗ ਗਿਆ ਨਾ, 3-4 ਘੰਟੇ ਉਹ ਥਾਂ ਮੱਚੀ ਜਾਣਾ। ਪੁਰਾਣੇ ਸਮਿਆਂ ਦੇ ਵਿੱਚ ਬਿੱਛੂ ਬੂਟੀ ਨੂੰ ਰਗੜ ਕੇ ਇਹਦਾ ਅਰਕ ਕੱਢ ਕੇ ਲੋਕ ਵਰਤਦੇ ਸੀ, ਜੇ ਕਿਸੇ ਤੇ ਸੱਪ ਲੜ ਜਾਂਦਾ ਸੀਗਾ, ਦਵਾਈ ਬਣਦੀ ਸੀਗੀ। ਇਹਦਾ ਇਹ ਸਾਗ ਵੀ ਬਣਾਉਂਦੇ ਆ ਬਹੁਤ ਵਧੀਆ ਤਰੀਕੇ ਨਾਲ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਉਬਾਲਦੇ ਆ, ਉਬਾਲਣ ਤੋਂ ਬਾਅਦ ਫਿਰ ਇਹਦਾ ਸਾਗ ਬਣਾਉਂਦੇ ਆ। ਪਰ ਜੇ ਆਪਾਂ ਇਹਨੂੰ ਐਂ ਹੱਥ ਵੀ ਲਾ ਲਈਏ ਨਾ, ਤਾਂ 3-4 ਘੰਟੇ ਦੀ ਪੱਕੀ ਗਾਰੰਟੀ ਆ। ਆਹ ਕੰਡੇ ਵੇਖੋ ਤੁਸੀਂ ਕਿੰਨੇ ਇਹਦੇ ਨਾਲ, ਕੰਡੇ ਵੀ ਤੇ ਜ਼ਹਿਰੀਲੀ ਵੀ ਬਹੁਤ ਆ। ਪਹਾੜਾਂ 'ਚ ਸਭ ਤੋਂ ਖਤਰਨਾਕ ਚੀਜ਼ ਆ ਇਹ।
ये 10 रुपये दो भैया।
हेलो कर दो।
हेलो।
वो नहीं कर रहा। हाय।
झगड़ना नहीं, ठीक है ना आपस में?
ओए, हेलो तो कर दो।
हेलो।
Bye bye.
नमस्ते।
ਹੁਣ ਆਪਾਂ ਇਸ ਟਾਈਮ ਖੜ੍ਹੇ ਹਾਂ 2300 ਮੀਟਰ ਦੀ ਉਚਾਈ ਤੇ, ਤੇ ਸਮਾਂ ਸ਼ਾਮ ਦੇ 6 ਵੱਜ ਗਏ ਆ। ਥੋੜ੍ਹਾ ਜਿਹਾ ਮੌਸਮ ਸਾਫ਼ ਹੋ ਗਿਆ ਤਾਂ ਆਪਾਂ ਨੂੰ ਸਾਹਮਣੇ ਚੋਟੀ ਦਿਸਣ ਲੱਗ ਪਈ ਆ। ਦਰੋਣਾਗਿਰੀ ਚੋਟੀ ਆ ਇਹ। ਆਹ ਉੱਪਰ ਇਹਦੇ ਰੋਸ਼ਨੀ ਪੈਂਦੀ ਆ। ਅੱਖਾਂ ਨਾਲ ਬਹੁਤ ਸੋਹਣੀ ਦਿਸਦੀ ਆ ਇਹ, ਕੈਮਰੇ ਵਿੱਚ ਦੀ ਨਵੇਂ ਦਿਸਦੀ ਗੀ। ਉੱਪਰੋਂ ਜਿਹੜੀ 3 ਕੁ ਫੁੱਟ ਚੋਟੀ ਆ ਨਾ, ਉਹ ਚਮਕੀ ਜਾਂਦੀ ਆ, ਐਂ ਲੱਗਦਾ ਜਿਵੇਂ ਸੋਨੇ ਦੀ ਹੁੰਦੀ ਆ।
ਇਹ ਪੂਰੀ ਘਾਟੀ ਆਪਣੇ ਫਰੇਮ 'ਚ ਆ ਗਈ ਹੁਣ। ਚੰਦ ਚੜ੍ਹੇ ਨੂੰ ਘੰਟਾ ਹੋ ਗਿਆ ਤੇ ਇੱਥੇ ਬੱਦਲ ਆ, ਬੱਦਲਾਂ 'ਚ ਧੁੱਪ ਪੈਂਦੀ ਹੈ ਨਾ ਤਾਂ ਸੋਨੇ ਵਰਗੀ ਭਾ ਮਾਰਦੀ ਆ। ਆ ਵਿਚਾਲੇ ਸਾਰੇ ਖੇਤ ਨੇ, ਤਾਂ ਕਰਕੇ ਇੱਥੇ ਇੰਨੀ ਹਰਿਆਲੀ ਆ। ਫਸਲ ਬੀਜੀ ਹੋਈ ਹੈ ਪੂਰੀ। ਪੌੜੀਦਾਰ ਖੇਤ ਨੇ ਇੱਥੇ, ਪਰ ਫਸਲ ਹੋਣ ਕਰਕੇ ਆਪਾਂ ਨੂੰ ਦਿਖ ਨਹੀਂ ਰਹੇ। ਤਪੋਵਨ ਤੇ ਤਕਾਸੀ 2 ਕਿਲੋਮੀਟਰ ਵਾਟਾ ਤਕਾਸੀ। ਜਦੋਂ ਪਹਿਲਾਂ ਆਪਾਂ ਇਹ ਟਰੈਕ ਕੀਤਾ ਵੱਡਾ ਪੰਗਚੂਲਾ, ਉਦੋਂ ਤਕਾਸੀ ਪਿੰਡ ਤੋਂ ਕੀਤਾ ਸੀ। ਉਦੋਂ ਸੀਗਾ ਮੈਂ, ਗੁਰਪ੍ਰੀਤ, ਸਿਕੰਦਰ ਤੇ ਘੁੱਦਾ, ਚਾਰੇ ਜਣੇ ਸੀ। ਆਪਣਾ ਟਰੈਕ ਆ ਤੇ ਇਹਨਾਂ ਦਾ ਰੂਟੀਨ ਆ। ਸਾਰੇ ਪਿੰਡ ਦਾ ਗੇੜਾ ਕੱਢ ਕੇ ਆਪਾਂ ਜਮਾਂ ਐਨ ਆਨੇ ਵਾਲੀ ਥਾਂ ਪਹੁੰਚ ਗਏ ਆ। ਇੱਥੋਂ ਹੀ ਤੁਰੇ ਸੀ ਤੇ ਇੱਥੇ ਫੇਰ ਆ ਕੇ ਗੇੜਾ ਕੱਢ ਕੇ। ਪਿੰਡ ਸਾਰਾ ਥੱਲੇ ਆ ਇੱਧਰ। ਵਿਆਹ ਤੇ ਜਦੋਂ ਟੈਂਟ 'ਚ ਆਪਾਂ ਭਾਂਡੇ ਲੈਣ ਜਾਂਦੇ ਹੁੰਦੇ ਆ ਨਾ, ਉਹ ਜਿਹਾ ਮਾਹੌਲ ਬਣਿਆ ਪਿਆ। ਕੌਲੀਆਂ, ਚਮਚੇ, ਬਾਟੀਆਂ ਬਾਈ ਹੋਰੀ ਗਿਣੀ ਜਾਂਦੇ ਆ, ਭੱਠੀਆਂ, ਸਿਲੰਡਰ। ਕੱਲ੍ਹ ਦੀ ਤਿਆਰੀ ਆ ਆਪਣੀ। ਇਹ ਆ ਜੀ ਆਪਣੀ ਡੋਰਮੈਟਰੀ, ਜਿੱਥੇ ਆਪਾਂ ਡੇਰੇ ਲਾਏ ਹੋਏ ਆ। ਲਾਈਟ ਕਿੱਥੋਂ ਜਗੂਗੀ? ਆ ਜੀ ਵਾਹ। ਹੈਗਾ ਕੋਈ ਗੁਆਂਢੀ ਆਪਣਾ, ਆਇਆ ਕਿ ਨਹੀਂ ਆਇਆ? ਇਕੱਲੇ ਹੀ ਲੱਗਦੇ ਮੈਨੂੰ ਤਾਂ ਆਪਣੇ। ਆ ਪਿਆ ਗੁਆਂਢੀ ਆਪਣਾ, ਦੋ ਗੁਆਂਢੀ ਆ ਗਏ ਆਪਣੇ।